On the track.
ਡੁੱਬਦੇ ਨਹੀਂ ਪੱਕਿਆਂ ਤਰਾਖ ਜੱਟੀਏ, ਆਪਾਂ ਥਾਪੀਆਂ ਨਾਲ ਚੰਡੇ ਹੋਏ ਜਵਾਕ ਜੱਟੀਏ। ਬੇਬੇ ਦੀਆਂ ਸੀਸਾਂ ਸਦਾ ਨਾਲ ਰਹਿੰਦੀਆਂ, ਮਨ ਨੀਵਾ ਮੱਤ ਉੱਚੀ ਨੀਤ ਪਾਕ ਜੱਟੀਏ। ਅੱਧੀ ਰਾਤ ਸੁਣਦੇ ਖੜਾਕ ਜੱਟੀਏ, ਸਾਡੀ ਸਟੋਰੀ ਸੁਣ ਸੁਣਦੇ ਆ ਜਵਾਕ ਜੱਟੀਏ। ਹੋਰ ਤਾਂ ਕਿਸੇ ਦੀ ਨਹੀਂਓ ਕੀਤੀ ਪਰਵਾਹ, ਕੱਲੀ ਬਾਪੂ ਦੀ ਹੀ ਸੁਣਦੇ ਆ ਹਾਕ ਜੱਟੀਏ। ਸੋਹਣੀਆਂ ਸੂਰਤਾਂ ਦੇ ਨਾ ਗਾਹਕ ਜੱਟੀਏ, ਜਾਣਦੇ ਜਮਾਨਾ ਜੱਟ ਜਾਤ ਜੱਟੀਏ। ਜਿੰਨੀ ਤੇਜ਼ ਦੁਨੀਆ ਇਹ ਫਿਰੇ ਬਣਦੀ, ਆਪਾਂ ਉਦੋਂ ਵੱਧ ਆ ਚਲਾਕ ਜੱਟੀਏ। ਆਰਗੈਨਿਕ ਜਾਂ ਚੋਬਰ ਦੀ ਖੁਰਾਕ ਜੱਟੀਏ, ਨਾ ਰੱਖੀ ਕਦੇ ਕੁੜੀਆਂ ਦੀ ਤਾਕ ਜੱਟੀਏ। ਦੱਸੀਏ ਕਿ ਠੰਡ ਜਿਹੀ ਪੈਂਦੀ ਕਾਲਜੇ, ਜਦੋਂ ਗੁਰੂ ਘਰੋਂ ਸੁਣ ਲਈਏ ਵਾਕ ਜੱਟੀਏ। ਡੁੱਬਦੇ ਨਹੀਂ ਪੱਕਿਆਂ ਤਰਾਕ ਜੱਟੀਏ, ਆਪਾਂ ਥਾਪੀਆਂ ਨਾਲ ਚੰਡੇ ਹੋਏ ਜਵਾਕ ਜੱਟੀਏ। ਬੇਬੇ ਦੀਆਂ ਸੀਸਾਂ ਸਦਾ ਨਾਲ ਰਹਿੰਦੀਆਂ, ਮਨ ਨੀਵਾ ਮੱਤ ਉੱਚੀ ਨੀਤ ਪਾਕ ਜੱਟੀਏ। ਅੱਧੀ ਰਾਤ ਸੁਣਦੇ ਖੜਾਕ ਜੱਟੀਏ, ਸਾਡੀ ਸਟੋਰੀ ਸੁਣ ਸੁਣਦੇ ਆ ਜਵਾਕ ਜੱਟੀਏ। ਹੋਰ ਤਾਂ ਕਿਸੇ ਦੀ ਨਹੀਂਓ ਕੀਤੀ ਪਰਵਾਹ, ਕੱਲੀ ਬਾਪੂ ਦੀ ਹੀ ਸੁਣਦੇ ਆ ਹਾਕ ਜੱਟੀਏ।